ਅੱਜ ਤੈਨੂੰ ਟੰਗਣਾ।
ਨਹੀਂ ਸਰ ਜੀ, ਸਰ ਜੀ ਨਹੀਂ।
ਪੁੱਠਾ ਪੈਰ ਦੇ ਨਾਲ ਰੱਸਾ ਪਾ ਕੇ।
ਸਰ ਜੀ ਨਹੀਂ।
ਓਏ ਅਮਰ, ਉਰਾਂ।
ਸਰ ਜੀ ਨਹੀਂ।
ਉਤਾਂ ਉੱਠ ਅਮਰ। ਅੰਦਰੋਂ ਰੱਸਾ ਲਿਆ।
ਸਰ ਜੀ, ਸਰ ਜੀ।
ਰੋ ਨਾ, ਚੁੱਪ ਕਰ।
ਸਰ ਜੀ, ਬਾਬੀ।
ਕੀ ਕਰਾਂ ਹੁਣ ਫਿਰ?
ਸਰ ਜੀ ਦਾ ਕੁੱਟੋ।
ਕੁੱਟੀਏ ਕਿਵੇਂ?
ਸਰ ਜੀ, ਕੰਨ ਭਰਾ ਕੇ ਤੇ ਉਹ ਪੈਪ ਨਾਲ ਡੰਡੇ ਮਾਰੋ।
ਤੇ ਟੰਗੀਏ ਨਾ ਤੈਨੂੰ?
ਸਰ ਜੀ, ਕੰਨ ਭਰਾ ਦੋ।
ਨਹੀਂ, ਨਹੀਂ।
ਸਰ ਜੀ, ਕੰਨ ਭਰਾ ਦੋ।
ਤੈਨੂੰ ਟੰਗਣਾ ਹੀ ਆ ਪੁੱਤਰ ਅੱਜ।
ਸਰ ਜੀ, ਕੰਨ ਭਰਾ ਦੋ।
ਕਿਵੇਂ?
ਸਰ ਜੀ, 20 ਰੁਪਈਏ ਲੈ ਲਓ।